ਵਿਚਾਰੀ ਨੂੰ ਮੰਦੀ ਰਹਿਣ ਦਿਓ ਜੀ।
ਕੋਈ ਨਹੀਂ, ਕੋਈ ਨਹੀਂ।
ਮੱਕੀ ਜਿਹੀ ਚੱਲ ਚੁੰਨੀ ਰੱਖ ਦੇ ਸਿਰ ਤੇ।
ਇੱਧਰ ਆਓ ਬਾਬਾ, ਤੁਸੀਂ ਇੱਧਰ ਆਓ।
ਤੁਸੀਂ ਇੱਥੇ ਖਲੋ।
ਇੱਧਰ ਆ ਜਾਓ ਤੁਸੀਂ, ਤੁਸੀਂ ਇੱਧਰ ਆਓ ਵੀਰੇ।
ਠੀਕ ਹੈ।
ਰੋਸ਼ਨੀ ਪੈਂਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਔਖਾ ਗਾਣਾ ਆ ਯਾਰ, ਇੱਧਰ ਆਓ।
ਕੋਈ ਨਹੀਂ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਨਾਲ ਇਹ ਵੀਡੀਓ ਬਣਾਉਣੀ ਪੈ ਰਹੀ ਹੈ। ਵੀਡੀਓ ਬਣਾਉਣ ਦਾ ਮਕਸਦ ਹੈ ਹੀ ਕਿਸੇ ਦੀ ਹੈਲਪ ਹੋ ਜਾਏ, ਸਾਡਾ ਕੋਈ ਪਰਸਨਲ ਇੰਟਰਸਟ ਨਹੀਂ। ਗੁਰੂ ਨਾਨਕਪੁਰੇ ਅੱਜ ਇੱਕ ਘਰ ਦਾ ਕੰਮ ਚੱਲ ਰਿਹਾ ਸੀ, ਉੱਥੇ ਪਹੁੰਚੇ ਤੇ ਵੀਰ ਜਿਹੜੇ ਫੋਟੋਆਂ ਦਿਖਾਇਓ ਆਪਣੀਆਂ, ਜਿਹੜੇ ਸਮੇਂ ਦੇ ਬਹੁਤ ਸਮੇਂ ਕਹਿੰਦੇ ਨਾ, ਵਕਤ ਬਹੁਤ ਬਲਵਾਨ ਆ, ਇਹ ਸਮੇਂ ਦੇ ਬਲਵਾਨ ਰਹੇ ਨੇ ਔਰ ਇੰਨੀ ਕੁ ਮਿਹਨਤ ਕੀਤੀ, ਅੱਜ ਤੱਕ ਨਸ਼ਾ ਪੱਤਾ ਨਹੀਂ ਕੀਤਾ। ਠੀਕ ਆ, ਅੱਗੋਂ ਬੱਚਿਆਂ ਨੇ ਕੀਤਾ ਨਹੀਂ ਕੀਤਾ, ਗਰੀਬੀ ਦੇ ਵਿੱਚ ਹੋਰ ਆਸਰਾ ਤੀਸਰਾ ਕੀ ਰਹਿ ਜਾਂਦਾ? ਇਹੀ ਆਪਣੇ ਆਪ ਨੂੰ ਸੁੰਨ ਕਰ ਲਓ। ਕਹਿੰਦੇ ਛੱਲਾ ਮਾਰਦਾ ਚੀਕਾਂ ਲਾ ਕੇ ਨਸ਼ਿਆਂ ਦੀਆਂ ਲੀਕਾਂ, ਛੱਲਾ ਮਾਰਦਾ ਚੀਕਾਂ ਲਾ ਕੇ ਨਸ਼ਿਆਂ ਦੀਆਂ ਲੀਕਾਂ। ਇਹ ਬੱਚਿਆਂ ਦਾ ਹਾਲ ਹੈ ਔਰ ਇਹ ਕੋਈ ਨਸ਼ਾ ਨਹੀਂ ਕਰਦੇ, ਤੁਸੀਂ ਵੇਖ ਸਕਦੇ ਹੋ। ਇਹ ਭਲਵਾਨ ਜੀ ਨੇ ਇਹ ਆਪਣਾ ਵਕਤ ਗੁਜ਼ਾਰਿਆ, ਕੋਈ ਰੈਕਗਨੀਸ਼ਨ ਨਹੀਂ ਮਿਲੀ, ਕੋਈ ਕੁਛ ਨਹੀਂ, ਕੋਈ ਕੰਮ ਨਹੀਂ, ਕੋਈ ਪੈਨਸ਼ਨ ਨਹੀਂ। ਔਰ ਇਹਨਾਂ ਦੀ ਧਰਮ ਪਤਨੀ ਦਾ ਹਾਲ ਵੇਖ ਲਓ, ਇੰਨੇ ਬਿਮਾਰ ਨੇ ਕਿ ਹੁਣ ਛੱਡ ਹੀ ਦਿੱਤਾ ਕਿ ਪੈਸੇ ਤੇ ਹੈ ਨਹੀਂ, ਜੋ ਹੋਏਗਾ ਵੇਖੀ ਜਾਏਗੀ ਨਾ। Just Sewa Society ਅੱਜ ਤੋਂ ਇਸ ਵੀਡੀਓ ਰਾਹੀਂ ਤੁਹਾਨੂੰ ਅਪੀਲ ਕਰੇਗੀ ਕਿ ਸਾਡੇ ਕੋਲ ਵੀ ਲਿਮਿਟਿਡ ਰਿਸੋਰਸਿਸ ਆ, ਉਨੇ ਕੋ ਪੈਸੇ ਹੁੰਦੇ ਸੀ, 20-30 ਪਰਿਵਾਰ ਹੀ 2-2 ਹਜ਼ਾਰ ਰੁਪਏ ਮਹੀਨਾ ਪਾਉਂਦੇ ਆ। ਸਾਡੇ ਨਾਲ ਜੁੜੋ, ਸਾਥ ਦਿਓ, ਇਹਨਾਂ ਦਾ ਇਲਾਜ ਕਰਾਉਣਾ। ਵੇਖ ਸਕਦੇ ਹੋ ਤੁਸੀਂ ਸਰੀਰ ਤੇ ਸੋਜਾਂ ਵੇਖ ਲਓ, ਹਿੱਲ ਵੀ ਨਹੀਂ ਸਕਦੇ। ਇਸ ਤਰ੍ਹਾਂ ਯਾਰ ਕਿਉਂ ਹੈ, ਇਸ ਤਰ੍ਹਾਂ ਛੱਡ ਦਈਏ ਕਿਸੇ ਨੂੰ? ਮੈਂ ਜੇ ਸਪੋਜ਼ ਕਰੋ ਇਹ ਮੈਨੂੰ ਬਾਹਰ ਕਹਿੰਦੇ ਰਹੇ ਮੇਰੇ ਘਰ ਅੰਦਰ ਆਓ, ਤੇ ਮੈਂ ਜਿੱਦ ਨਾਲ ਨਾ ਆਂਦਾ ਤੇ ਫਿਰ ਤੇ ਐਦਾਂ ਹੀ ਮਤਲਬ ਚਲੋ ਸਾਨੂੰ ਨਹੀਂ ਪਤਾ ਰੱਬ ਨੇ ਇਹਨਾਂ ਲਈ ਕੀ ਲਿਖਿਆ ਹੈ ਇਹਨਾਂ ਦੇ ਕਰਮਾਂ 'ਚ, ਪਰ ਐਟਲੀਸਟ ਜੇ ਮੇਰੇ ਕੋਲ 1000 ਰੁਪਇਆ ਹੈਗਾ ਤੇ ਮੈਂ ਆਪਣਾ 100 ਰੁਪਇਆ ਦੇ ਨਾਲ ਹੀ ਕੱਢ ਸਕਦਾ ਨਾ। ਸੋ ਵਾਅਦਾ ਤੁਹਾਨੂੰ, ਭਲਵਾਨ ਜੀ ਆ ਜਾਓ, ਤੁਹਾਨੂੰ ਵਾਅਦਾ ਵਾ ਕਿ ਮਾਤਾ ਜੀ ਤੁਹਾਡਾ ਇਲਾਜ ਸ਼ੁਰੂ ਕਰਾਉਂਦੇ ਆ।
ਬਿਲਕੁਲ।
ਠੀਕ ਆ, ਜੋ ਹੋ ਸਕਦਾ ਹੋਇਆ ਕਰਾਂਗੇ।
ਨਹੀਂ ਨਹੀਂ, ਸੇਵਾ ਕਰ।
ਇਲਾਜ ਖੁਨੋਂ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ, ਇਹ ਆਪਣੇ ਤੁਹਾਡੇ ਪੁੱਤਰ ਦਾ ਵਾਅਦਾ ਜੇ। ਮੈਂ ਸਾਰਿਆਂ ਸਾਹਮਣੇ ਆ ਵਾਅਦਾ ਕਰਕੇ ਜਾਣਾ, ਅੱਜ ਤੋਂ ਹੀ ਹੈ ਨਾ ਸੋਚੋ ਨਾ ਮੈਂ ਲੀਡਰ ਆ ਨਾ ਕੁਛ ਆ।
ਹਾਂ ਹਾਂ, ਬਿਲਕੁਲ।
ਇੱਥੇ ਵਾਅਦਾ ਕੀਤਾ ਸੀ ਘਰ ਦਾ, ਬਣ ਵੀ ਚੱਲਿਆ, 2 ਮਹੀਨਿਆਂ 'ਚ ਬਣ ਗਿਆ ਨਾ।
ਹਾਂਜੀ ਹਾਂਜੀ।
ਉਸ ਤਰ੍ਹਾਂ ਹੀ ਅਸੀਂ ਇਹਨੂੰ 2 ਮਹੀਨਿਆਂ 'ਚ ਸਾਰਿਆਂ ਨੇ ਮਿਲ ਕੇ ਇਹਨਾਂ ਨੂੰ ਖੜਾ ਕਰਨਾ ਔਰ ਇਹ ਠੀਕ ਹੋਣਗੇ।
ਕਰਨਾ ਕਰ।
ਜੇ ਗੁਰੂ ਸਾਹਿਬ ਨੇ ਕਿਸੇ ਨੂੰ ਇਹਨਾਂ ਕੋਲ ਭੇਜਿਆ ਨਾ, ਸਮਝੋ ਇਹਨਾਂ ਦਾ ਇਲਾਜ ਹੋਣਾ, ਨਹੀਂ ਤੇ ਗੁਰੂ ਸਾਹਿਬ ਭੇਜਦੇ ਹੀ ਨਹੀਂ ਕਿਸੇ ਨੂੰ। ਸੜਕ ਤੇ ਕੋਈ ਬੰਦਾ ਖੂਨ ਵਗਦਾ ਹੁੰਦਾ, ਉਹਦੇ ਕੋਲ ਕੋਈ ਨਹੀਂ ਪਹੁੰਚਦਾ, ਉਹਦੀ ਜਾਨ ਚਲੇ ਜਾਂਦੀ ਹੈ। ਤੇ ਜੇ ਕੋਈ ਗੱਡੀ ਰੋਕ ਕੇ ਉਹਨੂੰ ਲੈ ਜਾਂਦੀ ਹੈ ਤਾਂ ਮਤਲਬ ਗੁਰੂ ਸਾਹਿਬ ਨੇ ਵਧਾਈ ਹੈ। ਮੈਂ ਵੀਰ ਨੂੰ ਵੀ ਕਹਾਂਗਾ ਇੱਕ ਸਾਰਿਆਂ ਨੂੰ ਰਿਕੁਐਸਟ ਕਰ ਦਿਓ।
ਕਿੱਡੀ ਸ਼ਰਮ ਵਾਲੀ ਗੱਲ ਹੈ ਵੀ ਪਿੰਡ ਹਮੀਦਪੁਰੇ ਦਾ 30 ਸਾਲ ਤੋਂ ਭਲਵਾਨੀ ਕਰਦਾ, ਜਿਹੜਾ 30 ਸਾਲ ਤੋਂ ਜਵਾਨੀ ਤੋਂ ਲੈ ਕੇ ਅੱਜ ਤੱਕ ਭਲਵਾਨੀ ਕਰਦਾ ਰਿਹਾ ਹੋਵੇ, ਪਰ ਉਹਦੀ ਕਿਸੇ ਤਰੀਕੇ ਦੀ ਮਦਦ ਨਾ ਹੋਈ ਹੋਵੇ। ਨਾ ਮਦਦ ਹੋਣ ਕਰਕੇ ਘਰ ਦੇ ਹਾਲਾਤ ਐਡੇ ਕੁ ਮਾੜੇ ਹੋ ਚੁੱਕੇ ਨੇ ਕਿ ਉਹ ਆਪਣੀ ਘਰ ਦੀ ਦਾ ਇਲਾਜ ਨਹੀਂ ਕਰਾ ਸਕਦਾ। ਤੇ ਇਸ ਦੇ ਮੁੰਡੇ ਨੇ ਇਹ ਗੱਲ ਕਹੀ, ਇਹਨੂੰ ਮਿਹਣਾ ਮਾਰਿਆ ਵੀ ਤੂੰ ਭਲਵਾਨੀ ਕਰਕੇ ਕੀ ਖੱਟਿਆ ਈ, ਤੇ ਮੈਨੂੰ ਭਲਵਾਨ ਬਣਾਉਣ ਡਿਆ, ਤੇ ਉਹ ਨਸ਼ੇ ਦੀ ਲੱਤ 'ਚ ਲੱਗ ਗਿਆ। ਹੁਣ ਤੁਸੀਂ ਦੱਸੋ, ਮੈਂ ਤੁਹਾਡੇ ਤੋਂ ਇੱਕ ਗੱਲ ਦਾ ਸਵਾਲ ਪੁੱਛਣਾ ਚਾਹੁੰਦਾ ਸਾਰੀ ਜਨਤਾ ਤੋਂ ਵੀ ਜਿਸ ਬੰਦੇ ਨੇ ਭਲਵਾਨੀ ਕੀਤੀ ਹੋਵੇ, ਉਸ ਦੀ ਕਿਸੇ ਨੇ ਬਾਂਹ ਨਾ ਫੜੀ ਹੋਵੇ ਤੇ ਘਰ ਦੇ ਹਾਲਾਤ ਉਹਦੇ ਮਾੜੇ ਹੋਣ, ਉਹਦੀ ਘਰ ਦੀ ਬਿਨਾਂ ਇਲਾਜ ਤੋਂ ਤੜਫਣ ਡਈ ਹੋਵੇ, ਤੇ ਇਸ ਤੋਂ ਹੱਲ ਦੱਸੋ ਕੀ ਆ? ਫਿਰ ਅਸੀਂ ਆਖ ਦਿੰਦੇ ਆਂ, ਆਹ ਮਾੜਾ ਸੀ ਜੀ, ਉਹ ਮਾੜਾ ਸੀ। ਇਹ ਕੋ ਵਗਾਦਾ ਇੱਕ ਫੋਟੋਆਂ ਨੇ ਭਲਵਾਨੀ ਦੀਆਂ, ਤੇ ਹੁਣ ਇਹਦਾ ਕੀ ਕੀਤਾ ਆ? ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਮੇਲਿਆਂ 'ਚ ਜਾ ਕੇ ਫੋਟੋਆਂ ਵਿਖਾਉਂਦਾ ਵੀ ਮੈਂ ਯਾਰ ਭਲਵਾਨੀ ਕਰਦਾ ਰਿਹਾ ਆ, ਮੈਂ ਭਲਵਾਨੀ ਕਰਦਾ ਰਿਹਾ। ਜੇ ਉੱਥੋਂ ਥੋੜੇ ਬਹੁਤੇ ਪੈਸੇ ਹੋ ਜਾਣ ਤੇ ਉਹਦੇ ਨਾਲ ਘਰ ਦਾ ਇਹਦਾ ਆਟਾ ਦਾਲ ਚੱਲਦਾ। ਮੈਂ ਫੇਰ ਲੋਕਾਂ ਨੂੰ, ਵੀਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਜਾਗੋ। ਇਸ ਤਰ੍ਹਾਂ ਦੇ ਘਰ ਜਿਹੜੇ ਨੇ, ਜਿਹੜੇ ਨਸ਼ਿਆਂ ਨੇ ਪੱਟੇ ਨੇ, ਤੇ ਭਲਵਾਨੀ ਦੇ ਵਿੱਚ ਰਹੇ ਨੇ, ਨਸ਼ਾ ਨਹੀਂ ਮੁੰਡਾ ਕਰਦਾ, ਭਲਵਾਨੀ 'ਚ ਰਿਹਾ। ਅੱਜ ਵੀ ਇਹ ਭਲਵਾਨੀ ਦੇ ਵਿੱਚ ਰਹਿ ਕੇ ਮੇਲਿਆਂ 'ਚ ਜਾ ਕੇ ਤੇ ਪੈਸੇ ਇਕੱਠੇ ਕਰਦਾ ਇੱਕ ਫੋਟੋਆਂ ਵਿਖਾ ਕੇ, ਪਰ ਉਹਦੀ ਘਰ ਦੀ ਹਾਲਾਤ ਐਡੇ ਕੁ ਮਾੜੇ ਹੋ ਚੁੱਕੇ ਨੇ, ਉਹਦੀ ਆਹ ਘਰ ਦੀ ਪਈ ਆ ਤੇ ਕਿਸੇ ਪੈਸੇ ਹੱਥੋਂ ਉਹਦਾ ਇਲਾਜ ਨਹੀਂ ਕਰਾਇਆ ਜਾਣ ਡਿਆ। ਤੇ ਫਿਰ ਵੀ ਅਸੀਂ ਹੱਲਾਸ਼ੇਰੀ ਦੇ ਕੇ ਚੱਲੇ ਆ ਵੀ ਕੋਈ ਗੱਲ ਨਹੀਂ ਵੀਰ, ਜਿੰਨੇ ਜੋਗੇ ਹੋਏ ਤੇਰੇ ਨਾਲ ਸਾਥ ਦੇਵਾਂਗੇ। ਦੂਜੀ ਗੱਲ, ਵਕੀਲ ਸਾਹਿਬ ਆਏ ਨੇ ਜਿਨ੍ਹਾਂ ਨੇ 49 59 ਘਰ ਬਣਾਤੇ ਨੇ, ਇੱਕ ਘਰ ਲਾਗੇ ਫੇਰ ਉਹਦਾ ਲੈਂਟਰ ਪੈਣ ਡਿਆ। ਇਸ ਘਰ ਦੇ ਵੀਰ ਨੇ ਇਹ ਗੱਲ ਕਹੀ ਆ ਵੀ ਮੈਂ ਇਹ ਪਰਿਵਾਰ ਦੀ ਬਾਂਹ ਫੜੂੰਗਾ, ਮੈਂ ਇਲਾਜ ਹੱਥੋਂ ਨਹੀਂ ਜਾਣ ਦੇਣਾ। ਕਿੱਡੀ ਤਗੜੀ ਗੱਲ ਆ ਸਾਡੇ ਵਕੀਲ ਨੇ ਜਿਹੜੀ ਇਹ ਗੱਲ ਕਹਿ ਦਿੱਤੀ ਸਾਡੇ ਵੀਰ ਨੇ। ਅਜੇ ਹੈਗੇ ਨੇ ਦੁਨੀਆ ਦੇ ਉੱਤੇ ਇਹੋ ਜਿਹੇ ਵੀਰ ਜਿਹੜੇ ਗਰੀਬਾਂ ਦੀ ਮਦਦ ਬਾਂਹ ਫੜ ਸਕਣ।
ਔਰ ਮੇਰੀ ਬੇਨਤੀ ਹੈ ਪੰਜਾਬੀਓ, ਪੰਜਾਬੀਆਂ ਦਾ ਸਾਥ ਦਿਆ ਕਰੋ। ਗੈਰਾਂ ਦਾ ਬਹੁਤ ਸਾਥ ਦੇ ਲਿਆ, ਗੈਰਾਂ ਨੇ ਬਹੁਤ ਦਸਤਾਰਾਂ ਲਾਹ ਤੀਆਂ, ਬਹੁਤ ਗੁੱਟ ਵੱਢ ਤੇ ਸਾਡੇ, ਪਰ ਜਿਹੜੇ ਆਪਣੇ ਘਰ ਬੈਠੇ ਨੇ, ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਕਦੇ ਫੜਿਆ ਹੀ ਨਹੀਂ। ਇਹ ਘਰ ਬੈਠੇ ਆ, ਅੱਜ ਤੋਂ ਇਹਨਾਂ ਦੀ ਮਦਦ ਸ਼ੁਰੂ ਜੇ, ਕੱਲ੍ਹ ਤੋਂ ਇਹਨਾਂ ਦਾ ਇਲਾਜ ਸ਼ੁਰੂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਸ਼ੁਰੂ ਹੈ ਯਾਰ, ਗੱਲ ਖਤਮ।